ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ حضرت ঈਸਾ ਦਾ ਜਨਮ ਦਿਨ ਉਹਦੇ ਜਨਮ ਨਾਲ ਸੰਬੰਧਿਤ ਨਵਾਂ ਸਾਲ ਨਵੇਂ ਦਿਨ ਤੋਂ ਆਰੰਭ ਹੁੰਦਾ ਹੈ ਨਾ ਤਾਂ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਤੇਦਾ ਮਤਲਬ ਹੈ ਐਸਾ ਵੀ ਮਾਹੌਲ ਸੀ ਕਿ ਦਿਨ ਨਹੀਂ ਸੀ ਹਾਂ ਦਿਨ ਨਹੀਂ ਸੀ ਸਮਾਂ ਨਹੀਂ ਸੀ ਵਕਤ ਨਹੀਂ ਸੀ ਤੋ ਫਿਰ ਕੀ ਸੀ ਗੁਰਬਾਣੀ ਕਹਿੰਦੀ ਦੁੰਦੀ ਦੁੰਦ ਸੀ ਅਰਬਦ ਨਰਬਦ ਦੁੰਦੂ ਕਾਰਾ ਧਰਨ ਨ ਗਗਨਾ ਹੁਕਮ ਅਪਾਰਾ ਨਾ ਦਿਨ ਰੈਨ ਚੰਦ ਨ ਸੂਰਜ ਸੁੰਨੇ ਸੁਨਰਾਇਦਾ ਨਾ ਦਿਨ ਸੀ ਨਾ ਰਾਤ ਸੀ ਤੋ ਜਿਸ ਵਕਤ ਹੁਣ ਵਕਤ ਮੈਨੂੰ ਮਜਬੂਰੀ ਚ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਹੈ ਦਿਨ ਨਾਲ ਵਕਤ ਤੇ ਸ਼ੁਰੂ ਹੁੰਦਾ ਹੈ ਰਾਤ ਨਾਲ ਤੇ ਜਦ ਦਿਨ ਨਹੀਂ ਹੈ ਤੇ ਰਾਤ ਨਹੀਂ ਹੈ ਤਾਂ ਵਕਤ ਕਿੱਥਾ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਦਿਨ ਹੈ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਇਸ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਤੋ ਵਾਰ ਨਾ ਜੋਗੀ ਜਾਣੇ ਰੂਤ ਮਾ ਨਾ ਕੋਈ ਜਾ ਕਰ ਤਸਰਟੀ ਕੋ ਸਾਜੇ ਆਪੇ ਜਾਣੇ ਸੋਈ ਫੋ ਫਿਰ ਨਵਾਂ ਸਾਲ ਮਨਾਣਾ ਗੁਸਤਾਫੀ ਮਾ ਕਹਿੰਦੇ ਜਗਤ ਕੀ ਪੀੜਾ ਚਾਰ ਕੋਚਵੀਂ ਕੁਛ ਵੀ। ਉਹ ਹਜ਼ਰਤ ঈਸਾ ਦਾ ਜਨਮ ਦਿਨ ਇੰਜ ਕਰ। 25 ਦੰਬਰ ਨੂੰ ਕਿਦਰੇ ਹੋਇਆ ਸਮਾਂ? ਕਿ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ। ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ। ਤੇ ਇਹ ਤੇ ਹਜ਼ਰਤ ঈਸਾ ਦਾ ਜਨਮ ਦੇ ਨਵਾਂ ਨਵਾਂ ਸਾਲ ਥੋੜੀ ਹੋਇਆ। ਇੱਕ ਚੇਤ ਇੱਕ ਚੇਤ ਨੂੰ ਰਾਜੇ ਬਿਕਰਵਾ ਜੇਤ ਦਾ ਜਨਮ ਹੋਇਆ ਸੀ। ਬਿਕਮੇ ਸੰਮਤ ਇਹ ਜੀ ਬਿਕਮੇ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਮਾ ਜੀ ਦਾ ਜਨਮ ਹੋਇਆ ਸੀ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਅਰਬ ਦੇਸ਼ ਦੇ ਚ ਨਹੀਂ ਦੇਖੋਗੇ 22 23 ਦੇਸ਼ ਨੇ ਇਸਲਾਮੀ ਇੱਕ ਦੇਸ਼ ਵੀ ਨਹੀਂ ਮੰਨਦਾ ਉਹਨਾਂ ਦਾ ਹੀ ਜਿਹੜੀ ਸੰਮਤ ਹੈ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ ਅਵਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੌਮ ਦੀ ਘਟਨਾ ਨਾਲ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਵਿੱਚ ਕਹਿ ਕੇ ਆਇਆ ਤੇ ਨਾਨੀਕਸ਼ਾਈ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ ਤੇ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਕੋਲ ਫਿਰ ਮੁਗਤ ਸਰੀ ਹੈ ਤੇ ਵਿਚਾਰ ਜੋ ਹੈ ਗੱਲ ਆ ਗਈ ਥੇ ਤਵਾਰ ਨਾ ਜੋਗੇ ਜਾਣੇ ਰੂਤ ਮਾ ਨਾ ਕੋਈ ਜਾ ਕਰ ਤਸ ਲੇ ਟੇਕ ਹੋ ਸਾ ਜੇ ਆਪੇ ਜਾਣੇ ਸੋਈ ਹਜ਼ਰਤ ਇਸਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਝ ਮਨੋਚਿੰਤਕ ਤੇ ਮੰਦੇ ਨੇ ਬਾਹਰ ਦੇ ਰੂਪ ਦੇ ਰੇਖਾ ਵਿੱਚ ਭਾਵੇਂ ਕੋਈ ਹਿੰਦੂ ਦਿਖਾਈ ਦਿੰਦਾ ਹੈ ਜੈਨੇ ਨਹੀਂ ਦਿਖਾਈ ਦਿੰਦਾ ਹੈ ਬੋਧੀ ਦਿਖਾਈ ਦਿੰਦਾ ਹੈ ਸੇਖ ਦਿਖਾਈ ਦੇਂਦਾ ਬਹੁਤ ਆਪ ਦੇ ਸਭ ਕ੍ਰਿਸਚੀਅਨ ਨੇ ਹੈ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇਕ ਕਟੋ ਮੋਮਬਤੀਆਂ ਫੂਕੋ ਜਾਂ ਜਲਾਓ ਇਹਦੇ ਸਭ ਇਸਾਈ ਰਸਮਾਂ ਹੈ ਭਾਸ਼ਾ ਪਹਿਰਾਵਾ ਤਮ ਤਮੇਜ਼ ਹੋ ਤਮਦਨ ਕਲਚਰ ਸਭ ਤੇ ਇਸਾਈਤ ਛਾਈ ਹੋਈ ਸਭ ਤੇ ਛਾਈ ਵਿਦਵਾਨ ਕਹਿੰਦੇ ਨੇ ਕੀ ਹੋਇਆ ਜੈਨੀ ਹੈ ਬੋਧੀ ਹੈ ਹਿੰਦੂ ਹੈ ਮੁਸਲਮਨ ਹੈ ਸਿੱਖ ਹੈ ਸਭ ਤੇ ਇਸਾਈਤਛਾਈ ਹੋਈ ਹੈ ਵਿਆਪਕ